ਲਾਇਬ੍ਰੇਰੀ ਬਿਲਕੁਲ ਠੀਕ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਆਖਿਰ ਲਾਇਬ੍ਰੇਰੀ ਨੂੰ ਹੋਇਆ ਕੀ? ਇਹ ਪਤਾ ਕਰਨ ਲਈ ਅਸੀਂ ਸਰਦਾਰ ਮਨਜੀਤ ਸਿੰਘ ਕਲਕੱਤੇ ਕੋਲ ਵੀ ਗਏ, ਜੋ ਉਸ ਟਾਈਮ ਐਸ ਜੀ ਪੀ ਸੀ ਦੇ ਮੈਂਬਰ ਸਨ।
ਸਿੱਖ ਰੈਫਰੈਂਸ ਲਾਇਬ੍ਰੇਰੀ ਚੋਂ ਇਹਨਾਂ ਸਾਰੀਆਂ ਕਿਤਾਬਾਂ ਲੈ ਲਈਆਂ ਚੁੱਕ ਕੇ, ਤੇ ਇੱਥੇ ਯੂਥ ਹੋਸਟਲ ਹੈ ਜੀਟੀ ਰੋਡ ਦੇ ਉੱਤੇ, ਆਰਮੀ ਲੈ ਕੇ ਗਈ ਤੇ ਪੁਲਿਸ ਵੀ ਨਾਲ ਹੀ ਸੀ।
ਕਿ ਜਿਹੜੇ ਲੋਕ ਕਹਿੰਦੇ ਆ ਵੀ ਬਲੂ ਸਟਾਰ ਦੇ ਵਿੱਚ ਸੜੀ ਸਾਰੀ ਲਾਇਬ੍ਰੇਰੀ, ਗਲਤ ਹੈਗਾ। ਲਾਇਬ੍ਰੇਰੀ ਬਲੂ ਸਟਾਰ ਛੇ ਤੱਕ ਨਹੀਂ ਸੜੀ ਸੀ ਜੀ, ਲਾਇਬ੍ਰੇਰੀ ਉਸ ਤੋਂ ਬਾਅਦ ਸਾੜੀ ਗਈ। ਪੰਦਰਾਂ ਨੂੰ ਅਸੀਂ ਜਦੋਂ ਵਾਪਸ ਗਏ, ਜਿਹੜੀ ਉਹ ਸੜੀ ਹੋਈ ਚੀਜ਼ ਸੀਗੀ, ਜਿਹੜੀ ਉਹ ਸੁਆਹ ਸੀ ਜੀ, ਉਹ ਸੁਆਹ ਅਖਬਾਰਾਂ ਦੀ ਸੀਗੀ। ਜੇ ਕਿਤਾਬਾਂ ਦੀ ਹੁੰਦੀ, ਜਿਲਦਾਂ ਹੁੰਦੀਆਂ, ਗੱਤੇ ਹੁੰਦੇ, ਅਲਮਾਰੀਆਂ ਅਗਰ ਸੀਗੀਆਂ ਟੁੱਟੀਆਂ ਭੱਜੀਆਂ ਅਲਮਾਰੀਆਂ, ਕੋਈ ਲੋਹਾ ਜਿਹੜਾ ਉਹ ਘੁਲ ਕੇ ਸਿੱਲ ਨਹੀਂ ਸੀ ਬਣ ਗਿਆ ਵੀ ਉਹ ਪਿਘਲ ਗਿਆ ਸੀ ਤਾਂ ਉਹ ਸਿਲ ਗਿਆ ਸੀ। ਉਹ ਸੀਗੀਆਂ ਖੜੀਆਂ ਉੱਥੇ। ਉੱਥੇ ਲੱਕੜ ਦੀਆਂ ਅਲਮਾਰੀਆਂ ਸੀ ਜੀ, ਸਾਗਵਾਨ ਦੀਆਂ ਅਲਮਾਰੀਆਂ ਸੀਗੀਆਂ ਪਈਆਂ ਅੰਦਰ ਇਤਨੀਆਂ ਵਧੀਆ, ਉਹ ਕਿੱਥੇ ਗਈਆਂ?
ਇੱਕ ਸਿੱਖ ਸੀਗਾ ਪੁਲਿਸ ਵਿੱਚ, ਰਣਜੀਤ ਸਿੰਘ ਨੰਦਾ, ਉਹ ਕਈ ਚਿਰਾਂ ਬਾਅਦ ਮੇਰੇ ਕੋਲ ਆਇਆ। ਉਸ ਨੇ ਮੈਨੂੰ ਕਿਹਾ ਕਿ ਇੱਦਾਂ ਕਰਕੇ ਇਹ ਜਦੋਂ ਉਸ ਯੂਥ ਹੋਸਟਲ 'ਚ ਲੈ ਕੇ ਗਏ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੀ ਸੀ, ਉਹਨਾਂ ਥੱਲੇ ਸੁੱਟ ਦਿੱਤੇ ਸਭ ਕੁਝ ਲਿਜਾ ਕੇ, ਕਿਤਾਬਾਂ ਢੇਰ ਕਰਤੀਆਂ। ਤਾਂ ਕਹਿੰਦਾ ਮੈਂ ਪ੍ਰੋਟੈਸਟ ਕੀਤਾ ਕਿ ਵੀ ਇਹ ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੈਗੇ ਆ, ਕੁਝ ਹੱਥ ਲਿਖਤ ਨੇ, ਕੋਈ ਦੂਜੇ ਆ। ਉਹਨਾਂ ਨੇ ਕਿ ਇੱਕ ਟੇਬਲ ਲਿਆ ਵੱਡਾ, ਉਹ ਟੇਬਲ ਦੇ ਉੱਤੇ ਉਹ ਕਿਤਾਬਾਂ ਰੱਖਤੀ ਰਖਵਾ ਤੀਆਂ ਥੋੜ੍ਹੀਆਂ, ਤੇ ਉਹਦੀ ਉਹ ਬਣਾ ਰਹੇ ਸੀਗੇ ਇੰਡੈਕਸ। ਉਹਨੇ ਫਿਰ ਮੈਨੂੰ ਉਹ ਚੋਂ ਕੋਈ ਪੰਜ ਸੱਤ ਚੀਜ਼ਾਂ ਦੇ ਦਿੱਤੀਆਂ। ਉਹ ਕਹਿੰਦਾ ਮੈਂ ਉੱਥੋਂ ਚੁੱਕੀਆਂ ਸੀ।
ਮਨਜੀਤ ਸਿੰਘ ਕਲਕੱਤਾ ਨੇ ਸਿੱਖ ਰੈਫਰੈਂਸ ਲਾਇਬ੍ਰੇਰੀ ਵਿੱਚ ਟੈਲੀਫੋਨ ਕੀਤਾ ਵੀ ਫੌਰਨ ਇੱਧਰ ਆਓ, ਤੇ ਮੈਂ ਪਰਿਕਰਮਾ ਦੇ ਵਿੱਚ ਹੀ ਚਲਾ ਗਿਆ ਤੇ ਜਾ ਕੇ ਫਤਿਹ ਬੁਲਾਈ। ਉਹਨਾਂ ਨੇ ਕਿਹਾ ਬੈਠ ਜਾਓ। ਉਹਨਾਂ ਨੇ ਮੈਨੂੰ ਉਹ ਲਿਫਾਫਾ ਦਿੱਤਾ ਵੀ ਇਸ ਲਿਫਾਫੇ ਨੂੰ ਰਸਤੇ ਵਿੱਚ ਨਹੀਂ ਖੋਲ੍ਹਣਾ। ਉਹ ਜਦੋਂ ਮੈਂ ਆ ਕੇ ਵੇਖਿਆ ਜੀ, ਉਹਦੇ ਵਿੱਚ ਜਿਹੜੀਆਂ ਪੁਰਾਣੀ ਲਾਇਬ੍ਰੇਰੀ ਦਾ ਹਿੱਸਾ ਸਨ, ਵੀ ਲਾਇਬ੍ਰੇਰੀ ਸੜੀ ਨਹੀਂ, ਲਾਇਬ੍ਰੇਰੀ ਚੁੱਕੀ ਗਈ ਹੈ, ਆਹ ਤੁਹਾਡੇ ਸਾਹਮਣੇ ਹੈ।
ਕਹਿਣ ਵਾਲੇ ਤਾਂ ਇਹ ਕਹਿੰਦੇ ਨੇ ਕਿ ਬਾਰਾਂ ਟਰੱਕ ਗਏ ਜੀ ਕਿਤਾਬਾਂ ਦੇ ਭਰ ਕੇ। ਕਿੱਥੇ ਗਈਆਂ ਉਹ ਕਿਤਾਬਾਂ? ਕਿੱਥੇ ਗਏ ਉਹ ਮਹਾਰਾਜ ਦੇ ਸਰੂਪ? ਕਿੱਥੇ ਗਏ ਉਹ ਜਿੰਨੇ ਹੁਕਮਨਾਮੇ ਸੀਗੇ ਉਹ ਸਾਰੇ? ਉਹ ਸੁਆਹ ਨਹੀਂ ਸੀ ਹੋਏ, ਉਹ ਸਿਰਫ ਔਰ ਸਿਰਫ ਸੁਆਹ ਉਹਨਾਂ ਮੈਗਜ਼ੀਨਾਂ ਦੀ ਸੀ। ਸੌ ਸਾਲ ਦੀ ਪੂਰੀ ਪੂਰੀ ਅਖਬਾਰ ਸੀਗੀ, ਕਈਆਂ ਕਈ ਅਖਬਾਰਾਂ ਪੂਰੇ ਸੌ ਸਾਲ ਸਾਲ ਦੀਆਂ ਉੱਥੇ ਪਈਆਂ ਸੀ। ਉਹ ਅਖਬਾਰਾਂ ਸਾਰੀਆਂ ਸੁਆਹ ਹੋਈਆਂ ਔਰ ਗੋਡੇ ਗੋਡੇ ਉੱਥੇ ਸੁਆਹ ਹੈਗੀ ਸੀ, ਜਿਸ ਸੁਆਹ ਵਿੱਚ ਜੀ ਮੇਰੇ ਪਤੀ ਦੇਵ ਗਏ ਸਨ ਜੀ, ਜਿਨ੍ਹਾਂ ਨੂੰ ਕਿਹਾ ਗਿਆ ਵੀ ਚਾਰਜ ਲਾਓ ਜੀ, ਆਹ ਲਓ ਚਾਬੀ ਤੇ ਲਾਇਬ੍ਰੇਰੀ ਦਾ ਚਾਰਜ, ਕਿਉਂਕਿ ਬਾਕੀ ਸਾਰਾ ਕੁਝ ਪੇਂਟ ਪੂੰਟ ਕਰ ਲਿਆ ਸੀ ਉਹਨਾਂ ਨੇ। ਤਾਂ ਉਹਨਾਂ ਨੇ ਲਿਖ ਕੇ ਦਿੱਤਾ ਸੀ, ਇਹ ਸਰਕਾਰੀ ਕਾਗਜ਼ਾਂ ਵਿੱਚ ਲਿਖਿਆ ਹੋਇਆ ਡਾਕੂਮੈਂਟ ਹੈ, ਜਿੱਥੇ ਉਹਨਾਂ ਨੇ ਲਿਖ ਕੇ ਦਿੱਤਾ ਕਿ ਲਾਇਬ੍ਰੇਰੀ ਸੜ ਕੇ ਸੁਆਹ ਹੋ ਗਈ ਹੈ ਔਰ ਮੈਂ ਸੁਆਹ ਦਾ ਚਾਰਜ ਲੈ ਲਿਆ। ਕੁਝ ਕਿਤਾਬਾਂ ਵਾਪਸ ਆਈਆਂ ਨੇ, ਜਿਹੜੇ ਪਹਿਲੋਂ ਕਹਿੰਦੇ ਸਨ ਉਹ ਸੜ ਗਈਆਂ ਨੇ, ਫਿਰ ਉਹ ਵਾਪਸ ਕਿਵੇਂ ਆ ਗਈਆਂ?
ਇਹ ਬਾਨਵੇਂ ਤਰਾਨਵੇਂ ਦੀ ਗੱਲ ਹੈ। ਸਰਕਾਰ ਨੇ ਸਾਨੂੰ ਕੁਝ ਦਿੱਤਾ ਵੀ ਅਸੀਂ ਤੁਹਾਨੂੰ ਕੁਝ ਰਿਕਾਰਡ ਦੇ ਰਹੇ ਹਾਂ, ਦਿੱਲੀ ਤੋਂ ਆ ਕੇ ਲੈ ਜਾਓ। ਤੇ ਮੈਂ ਤੇ ਬਲਬੀਰ ਸਿੰਘ, ਉਸ ਸਮੇਂ ਦੇ ਲਾਇਬ੍ਰੇਰੀਅਨ, ਅਸੀਂ ਜਾ ਕੇ ਅਸੀਂ ਵੀ ਸਮਾਨ ਛਾਂਟਿਆ ਉੱਥੋਂ। ਤਾਂ ਉਹਦੇ ਵਿੱਚੋਂ ਸਾਨੂੰ ਐਕਸੈਸ਼ਨ ਰਜਿਸਟਰ ਸੀ ਜਿਹੜੇ, ਉਹ ਤਿੰਨੇ ਹੀ ਲੱਭ ਗਏ। ਚੋਰ ਜਾਂਦਾ ਜਾਂਦਾ ਆਪਣੀ ਕੋਈ ਨਿਸ਼ਾਨੀ, ਆਪਣਾ ਕੋਈ ਉਹ ਮਤਲਬ ਪੈਰਾਂ ਦੇ ਨਿਸ਼ਾਨ ਉਹ ਛੱਡ ਜਾਂਦਾ ਹੈ। ਤੇ ਉਹ ਆਪਣਾ ਜਿਹੜਾ ਸਰਕਾਰ ਸੀ, ਉਹ ਗਲਤੀ ਨਾਲ, ਭੁਲੇਖੇ ਨਾਲ, ਜਾਂ ਉਹਨਾਂ ਨੂੰ ਇਹ ਕਹਿ ਲਈਏ ਕਿ ਉਹਨਾਂ ਨੂੰ ਸ਼ਾਇਦ ਇੰਨਾ ਪਤਾ ਹੀ ਨਹੀਂ ਸੀ ਵੀ ਅਸੀਂ ਇਹਨਾਂ ਨੂੰ ਕੀ ਸੌਂਪਣਾ ਕਰ ਰਹੇ ਹਾਂ। ਸਰਕਾਰ ਨੇ ਸਾਨੂੰ ਇਹ ਤੇ ਦੇ ਦਿੱਤਾ ਵੀ ਆਹ ਲਓ, ਇੰਨਾ ਕੁ ਅਸੀਂ ਦੇ ਦਿੰਦੇ ਹਾਂ, ਵੀ ਤੁਹਾਡੇ ਕੋਲ ਹੈ ਕੀ ਕੀ ਸੀ, ਆਹ ਤੁਹਾਨੂੰ ਦੱਸ ਦਿੰਦੇ ਹਾਂ, ਬਾਕੀ ਅਸੀਂ ਦੇਣਾ ਦੂਣਾ ਕੁਝ ਨਹੀਂ।